ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਪਾਵਨ ਵਾਲਮੀਕ ਤੀਰਥ ਦੇ ਪਏ ਅਧੂਰੇ ਕੰਮਾਂ ਨੂੰ ਦੇਖ ਕੇ ਹੋਏ ਬਹੁਤ ਸਾਰੇ ਜਿਹੜੇ ਅਧੂਰੇ ਕੰਮ ਪਏ ਨੇ ਉਸ ਵਾਲਮੀਕ ਤੀਰਥ ਸਥਾਨ ਦੇ, ਜਿੱਥੇ ਕਿ ਭਗਵਾਨ ਵਾਲਮੀਕ ਜੀ ਦੀ ਮੂਰਤੀ ਦਾ ਆ, ਸਤਸੰਗ ਹਾਲ ਦਾ ਵੀ ਆ ਤੇ ਵਾਟਰ ਟਰੀਟਮੈਂਟ ਪਲਾਂਟ ਆ, ਲਾਈਵ ਟੈਲੀਕਾਸਟ ਨਾ ਹੋਣਾ, ਹੋਰ ਵੀ ਬਹੁਤ ਸਾਰੇ ਇਦਾਂ ਦੇ ਜਿਹੜੇ ਅ, ਕੰਮ ਅਧੂਰੇ ਪਏ ਨੇ। ਉਹਨਾਂ ਕੰਮਾਂ ਨੂੰ ਪੂਰੇ ਕਰਨ ਦੇ ਲਈ ਇੱਥੇ ਸਾਡੇ ਕੋਲ ਅ, ਵਾਲਮੀਕ ਸਮਾਜ ਦੇ ਤੇ ਸੰਤ ਸਮਾਜ ਸਾਡੇ ਨਾਲ ਇੱਥੇ ਮੌਜੂਦ ਹੈਗਾ ਵਾ। ਗੱਲਬਾਤ ਕਰਾਂਗੇ ਉਹਨਾਂ ਨਾਲ। ਆਓ ਤੁਹਾਨੂੰ ਲੈ ਚੱਲਦੇ ਹਾਂ ਨਾਲ, ਗੱਲਬਾਤ ਕਰਾਉਂਦੇ ਆ ਜਿਹੜਾ ਕਿ ਅੱਜ ਮੰਗ ਪੱਤਰ ਦੇਣ ਜਾ ਰਹੇ ਨੇ ਐਮਪੀ ਸ਼੍ਰੀ ਹੰਸ ਰਾਜ ਜੀ ਹੰਸ ਜੀ ਨੂੰ। ਅ, ਗੱਲਬਾਤ ਕਰਾਂਗੇ ਜੀ। ਏਕਤਾ ਲਹਿਰ ਤੇ ਤੁਹਾਡਾ ਸਵਾਗਤ ਹੈ ਜੀ। ਜੀ ਸਰ।
ਜੀ ਸਰ।
ਸਰ, ਅੱਜ ਮੰਗ ਪੱਤਰ ਦੇਣ ਆਏ ਹੋ, ਕੀ ਮ- ਮੁੱਦਾ ਕੀ ਹੈ ਸਰ?
ਜੀ ਜੀ
ਜੇ ਖੜੇ ਹੋ ਜਾਓ ਬਹੁਤ ਵਧੀਆ ਜੀ। ਜੀ, thank you.
ਸਾਰਿਆਂ ਨੂੰ ਜੈ ਵਾਲਮੀਕੀ ਜੀ। ਮੈਂ ਕੁਮਾਰ ਦਰਸ਼ਨ, ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ। ਕਾਫੀ ਲੰਬੇ ਸਮੇਂ ਤੋਂ ਦੋ ਹਜ਼ਾਰ ਸੋਲਾਂ ਚ ਪਾਵਨ ਵਾਲਮੀਕੀ ਤੀਰਥ ਦੀ ਜਿਹੜੀ ਉੱਥੇ ਅ, ਸ਼ੁਰੂਆਤ ਹੋਈ ਸੀਗੀ, ਉਸ ਤੋਂ ਬਾਅਦ ਉੱਥੇ ਅੱਜ ਤੱਕ ਜਿਹੜੇ ਉਹ ਪਵਿੱਤਰਤਾ ਜਿਹੜੀ ਉਹਦੀ ਭੰਗ ਹੋ ਰਹੀ ਹੈ ਬਾਰ-ਬਾਰ।
ਜੀ।
ਉਹ ਜਿਹੜਾ ਸ਼ਰਾਈਨ ਬੋਰਡ ਹੈ, ਉਹ ਕੋਈ ਕੰਮ ਨਹੀਂ ਕਰ ਰਿਹਾ, ਜਿਹੜਾ ਉੱਥੋਂ ਦਾ ਜੀਐਮ ਹੈ, ਉਹ ਕੰਮ ਨਹੀਂ ਕਰ ਰਿਹਾ, ਸੀਐਮ ਦੀ ਕੋਈ ਇੰਟਰਫੇਰੈਂਸ ਉਹਦੇ ਵਿੱਚ ਨਹੀਂ ਹੈਗੀ, ਜਿਹਦੇ ਵਿੱਚ ਕਾਫੀ ਅਧੂਰੇ ਕੰਮ ਹੈ।
ਜੀ।
ਉਹਦੀ ਬੇਅਦਬੀ ਤੀਰਥ ਦੀ ਹੋ ਰਹੀ ਹੈ, ਜਿੱਥੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈ, ਜਗ੍ਹਾ ਜਗ੍ਹਾ ਤੋਂ ਫਰਸ਼ ਟੁੱਟੇ ਪਏ ਨੇ, ਕੋਈ ਉੱਥੇ ਲਾਇਬ੍ਰੇਰੀ ਨਹੀਂ ਹੈਗੀ ਪਰਮਾਤਮਾ ਵਾਲਮੀਕੀ ਮਹਾਰਾਜ ਦੀ। ਫਿਰ ਸਤਸੰਗ ਹਾਲ 'ਚ ਸਾਊਂਡ ਦਾ ਨਾ ਹੋਣਾ, ਜਿੱਥੇ ਭਵਨ ਦੇ ਵਿੱਚ ਪਰਮਾਤਮਾ ਦੀ ਮੂਰਤੀ ਹੈ, ਕੋਟਿੰਗ ਹੋਣਾ, ਉਹ ਦੁਬਾਰਾ ਜਦੋਂ ਦੀ ਲਗਾਈ ਉਹ ਕਾਲੀ ਹੋਈ ਜਾ ਰਹੀ ਹੈ।
ਜੀ।
ਇਸ ਕਰਕੇ ਸਾਰੇ ਕੰਮ ਉੱਥੇ ਅਧੂਰੇ ਆ, ਜਿਹਨੂੰ ਅੱਜ ਤੱਕ ਨਹੀਂ ਕਰਵਾਇਆ। ਅਸੀਂ ਪਰਸੋਂ ਵੀ ਡੀਸੀ ਅੰਮ੍ਰਿਤਸਰ ਨੂੰ ਮਿਲੇ ਸੀ। ਅੱਜ ਅਸੀਂ ਹੰਸਰਾਜ ਹੰਸ ਜੀ ਦੇ ਜ- ਮਾਨਯੋਗ ਐਮਪੀ ਸਾਹਿਬ ਸਾਡੇ ਜਿਹੜੇ ਦਿੱਲੀ ਤੋਂ ਨੇ, ਉਹਨਾਂ ਦੇ ਥਰੂ ਅਸੀਂ ਮੁੱਖ ਮੰਤਰੀ ਜੀ ਦੇ ਨਾਂ ਇੱਕ ਜਿਹੜਾ ਮੈਮੋਰੰਡਮ ਦੇ ਰਹੇ ਹਾਂ ਤੇ ਨਾਲ ਅਸੀਂ ਚੈਲੰਜ ਵੀ ਕਰ ਰਹੇ ਹਾਂ ਵੀ ਇਹ ਪੱਚੀ ਕਰੋੜ ਦੀ ਆਬਾਦੀ ਆ ਵਾਲਮੀਕੀ ਸਮਾਜ ਦੀ, ਜੇ ਤੀਰਥ ਦੇ ਡਿਵੈਲਪਮੈਂਟ ਵੱਲ ਧਿਆਨ ਨਾ ਦਿੱਤਾ ਗਿਆ ਤੇ ਆਉਣ ਵਾਲੇ ਇਲੈਕਸ਼ਨ 'ਚ ਵੀ ਇਹਦਾ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ ਤੇ ਜੇ ਅਸੀਂ ਇਹ ਸੰਘਰਸ਼ ਅ, ਸ਼ੁਰੂ ਕਰ ਦਿੱਤਾ ਤੇ ਤੁਹਾਨੂੰ ਸਾਂਭਣਾ ਮੁਸ਼ਕਲ ਹੋਏਗਾ। ਇਸ ਕਰਕੇ ਤੀਰਥ ਦੇ ਜਿਹੜੇ ਅਧੂਰੇ ਕੰਮ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ, ਜਿੱਦਾਂ ਟ੍ਰੀਟਮੈਂਟ ਪਲਾਂਟ ਲਗਾਉਣਾ ਹੈ, ਸਾਊਂਡ ਸਿਸਟਮ ਦਾ, ਲਾਈਟ ਦਾ ਨਾ ਹੋਣਾ, ਅ, ਪਨੋਰਮਾ ਦੇ ਵਿੱਚ ਜਿਹੜੀ ਪ੍ਰਮਾਤਮਾ ਦੀਆਂ ਦਰਸਾਏ ਹੋਏ ਅ, ਚਿੱਤਰ ਨੇ ਉਹ ਨਾ ਕਰਨਾ, ਔਰ ਜਿਹੜੀ ਸਭ ਤੋਂ ਵੱਡੀ ਉੱਥੇ ਪ੍ਰੋਬਲਮ ਆ ਰਹੀ ਹੈ ਵੀ ਜਿਹੜੀ ਕਾਰ ਪਾਰਕਿੰਗ ਜਿਹੜੀ ਬਣਾਈ ਹੋਈ ਸਰਕਾਰ ਨੇ, ਉਹਦਾ ਨਾ ਚਾਲੂ ਕਰਨਾ ਤੇ ਦੂਸਰੇ ਠੇਕੇਦਾਰਾਂ ਨੂੰ ਦੇਣਾ। ਸਫਾਈ ਵਿਵਸਥਾ ਜਿਹੜੀ ਹੈਗੀ, ਉੱਥੇ ਪੰਤਾਲੀ ਬੰਦੇ ਆ, ਪਰ ਉੱਥੇ ਜਦੋਂ ਵੀ ਦਰਸ਼ਨ ਕਰਦੇ ਪੰਜ ਸੱਤ ਬੰਦੇ ਹੀ ਹੁੰਦੇ ਆ, ਬਾਕੀ ਪਤਾ ਨਹੀਂ ਜੀਐਮ ਸਾਹਿਬ ਦੇ ਕਿੱਥੇ ਜਾਂਦੇ, ਕਿੱਥੇ ਨਹੀਂ ਜਾਂਦੇ। ਇਸ ਕਰਕੇ ਉਹਦੀ ਪ੍ਰੋਪਰ ਰੂਪ ਚ ਸਫਾਈ ਵੀ ਨਹੀਂ ਹੋ ਰਹੀ। ਇਹ ਹੀ ਮੈਮੋਰੰਡਮ ਦੇ ਤੇ ਸ- ਅਲੱਗ-ਅਲੱਗ ਸੰਗਠਨਾਂ ਦੇ ਪ੍ਰਤੀਨਿਧੀ ਤੇ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਆਏ ਜੀ।
ਅਲੱਗ-ਅਲੱਗ ਸੰਗਠਨ ਦੇ ਇਹ ਮੰਗ ਪੱਤਰ ਦੇਣ ਆਏ ਨੇ। ਬਾਬਾ ਪ੍ਰਗਟਨਾਥ ਜੀ ਸਾਡੇ ਨਾਲ ਮੌਜੂਦ ਨੇ, ਅ, ਸਾਰਿਆਂ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਜੀ?
ਅ, ਮੈਂ ਸ਼ਸ਼ੀ ਗਿੱਲ ਜੀ, ਔਰ ਅੱਜ ਆਪਾਂ ਸਾਰੇ ਸੰਗਠਨਾਂ ਦੇ ਨਾਲ, ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਹਰ ਸੰਗਠਨ ਦੇ ਨਾਲ ਰ- ਰਲ ਕੇ, ਔਰ ਸਾਡਾ ਸਭ ਤੋਂ ਵੱਡੀ ਗੱਲ, ਸਾਡਾ ਸੰਤ ਸਮਾਜ ਸਾਡੇ ਨਾਲ ਖੜਿਆ ਜੀ, ਔਰ ਇਹਨਾਂ ਨੇ ਜਿਹੜੇ ਮੁੱਦੇ ਰੱਖੇ ਨੇ, ਉਹਨਾਂ ਮੁੱਦਿਆਂ ਤੇ ਜੇਕਰ ਪੰਜਾਬ ਸਰਕਾਰ ਜਾਂ ਸ਼ਰਾਈਨ ਬੋਰਡ ਨਹੀਂ ਕੰਮ ਕਰਦਾ ਤੇ ਅਸੀਂ ਸੰਘਰਸ਼ ਕਰਾਂਗੇ। ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ 'ਚ ਪੱਚੀ ਕਰੋੜ ਦੀ ਆਬਾਦੀ ਨਾਲ ਪੂਰੇ ਸਾਡੇ ਇੰਡੀਆ ਦੇ ਵਿੱਚ ਆਸਥਾਵਾਨ ਲੋਕ ਜਿਹੜੇ ਸੀਗੇ, ਉਹਨਾਂ ਦੀਆਂ ਆਸਥਾਵਾਂ ਨੂੰ ਇੱਕ ਠੇਸ ਲੱਗੀ ਹੈ ਕਿ ਜਿਹੜਾ ਤੀਰਥ ਛੇ ਸਾਲ ਤੋਂ ਅ, ਅਕਾਲੀ ਭਾਜਪਾ ਦੇ ਟਾਈਮ ਬਣਿਆ ਸੀ, ਉਹਦੀ ਮੇਨਟੇਨੈਂਸ ਵੀ ਸਰਕਾਰ ਤੋਂ, ਮੌਜੂਦਾ ਸਰਕਾਰ ਕੋਲੋਂ ਨਹੀਂ ਹੋ ਰਹੀ। ਅਸੀਂ ਅੱਜ ਜਨਾਬ ਹੰਸਰਾਜ ਜੀ ਹੰਸ ਐਮਪੀ ਸਾਹਿਬ, ਜਿਹੜੇ ਕਿ ਸਾਡੇ ਸਮਾਜ ਦੀ ਗੱਲ ਸ- ਅ, ਰੱਖਣਗੇ ਸੀਐਮ ਸਾਹਿਬ ਕੋਲ ਜਾ ਕੇ, ਔਰ ਇਹ ਉਹਨਾਂ ਨੂੰ ਆਪਾਂ ਅੱਜ ਮੈਮੋਰੰਡਮ ਦੇਣ ਆਏ ਹਾਂ, ਤੇ ਮੇਰੀ ਅ, ਇਹ ਦਿਲੀ ਆਸ ਹੈ ਔਰ ਉਮੀਦ ਰੱਖਦੇ ਹਾਂ ਕਿ ਉਹ ਸਾਡੀ ਗੱਲ ਅੱਗੇ ਤੱਕ ਜ਼ਰੂਰ ਪਹੁੰਚਾਉਣਗੇ। ਜੈ ਵਾਲਮੀਕੀ।
ਇਹ ਤੱਕ ਗੱਲ ਜ਼ਰੂਰ ਪਹੁੰਚਾਉਣਗੇ। ਹੋਰ ਵੀ ਸਾਡੇ ਨਾਲ ਧਾਰਮਿਕ ਸੰਗਠਨ ਮੌਜੂਦ ਨੇ, ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਥੋੜੀ ਥੋੜੀ ਸਾਰਿਆਂ ਦੇ ਨਾਲ। ਹਾਂਜੀ, ਕੀ ਨਾਂ ਜੀ ਬਾਬਾ ਜੀ?
ਸਵਾਮੀ ਤੀਰਥਨਾਥ ਜੀ।
ਜੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਉਸ ਸਥਾਨ ਤੇ ਭਗਵਾਨ ਵਾਲਮੀਕ ਮਹਾਰਾਜ ਦਾ ਬਹੁਤ ਸੁੰਦਰ ਆਸ਼ਰਮ ਬਣਿਆ ਹੈ, ਲੇਕਿਨ ਉਸ ਦੀ ਦੇਖਭਾਲ ਜਿਹੜੀ ਆ ਔਰ ਜੀਐਮ ਵੱਲੋਂ, ਸਰਕਾਰ ਵੱਲੋਂ ਨਹੀਂ ਕੀਤੀ ਜਾ ਰਹੀ, ਕਿਉਂਕਿ ਬਾਬਾ ਪ੍ਰਗਟਨਾਥ ਜੀ ਮਹਾਰਾਜ ਨੇ ਕਈ ਹੀ ਯਤਨ ਕੀਤੇ ਆ, ਜਿਸ ਤਰ੍ਹਾਂ ਕਿ ਅ, ਭੋਜਨ ਬਣਾਉਣ ਵਾਲੀ ਮਸ਼ੀਨ ਜਿਹੜੀ ਆ ਉੱਥੇ ਉੱਥੇ ਚੜ੍ਹਾਈ ਆ, ਹਾਂਜੀ, ਉੱਥੇ ਲੰਗਰ ਦਾ ਸਿਸਟਮ ਕੀਤਾ ਹੈ। ਤੇ ਬਾਦਲ ਸਰਕਾਰ ਨੇ ਜਿੰਨੇ ਵੀ ਰੂਮ ਕਮਰੇ ਬਣਾਏ ਆ, ਨਾ ਉਹਨਾਂ ਦੇ ਵਿੱਚ ਇਸ ਵੇਲੇ ਕੋਈ ਏਸੀ ਆ, ਨਾ ਕੋਈ ਸੰਗਤ ਦੇ ਜਾਣ ਆਉਣ ਵਾਸਤੇ, ਚਾਰ ਚੁਫੇਰੇ ਖਲਾਰਾ ਗੰਦ ਪਿਆ ਹੋਇਆ, ਨਾ ਕੋਈ ਭੋਜਨ ਪਾਣੀ ਦਾ ਉੱਥੇ ਕੋਈ ਜੁਗਾੜ ਆ। ਉੱਥੇ ਜਦੋਂ ਵੀ ਜਾ ਕੇ ਮੱਥਾ ਟੇਕੀਦਾ ਤੇ ਟੁੱਟੇ ਫੁੱਟੇ ਜਿਹੜੇ ਆ ਉਹ ਮੈਟ ਵੀ ਉਹ- ਉਹ- ਉੱਥੇ ਹੁੰਦੇ ਆ, ਹਾਂਜੀ, ਤੇ ਉਹ ਉਹ ਇਸ ਕਰਕੇ ਉਸ ਜਗ੍ਹਾ ਦਾ ਕੋਈ ਕੋਈ ਗੱਲਬਾਤ ਨਹੀਂ ਆ। ਕਈ ਵਾਰੀ ਬਾਬਾ ਜੀ ਦੇ ਨਾਲ ਜਾ ਕੇ ਅਸੀਂ ਐਸਡੀਐਮ ਨੂੰ ਸਾਹਿਬ ਨੂੰ, ਡੀਸੀ ਸਾਹਿਬ ਨੂੰ ਕਈ ਵਾਰੀ ਉੱਥੇ ਬੇਨਤੀ ਕੀਤੀ ਆ ਕਿ ਉਹ ਕਹਿ ਦਿੰਦੇ, ਹਾਂਜੀ ਕਰਾਂਗੇ, ਹਮ ਹਮ ਕਰਨਾ ਹੋਏਗਾ, ਹਮ ਹਮ ਕਰਾਂਗੇ, ਕਰਨਾ ਹੀ ਪਏਗਾ ਉਹ, ਪਰ ਕਰਦਾ ਕੁਰਦਾ ਕੋਈ ਨਹੀਂ ਹੈ।
ਕੰਮ ਕੋਈ ਨਹੀਂ ਇਹਨਾਂ ਦਾ ਕਹਿਣਾ ਕਰਦਾ ਆ। ਬਹੁਤ ਸਾਰੇ ਸ਼ਖਸੀਅਤਾਂ ਸਾਡੇ ਨਾਲ, ਮਹਾਨ ਸ਼ਖਸੀਅਤਾਂ ਮੌਜੂਦ ਨੇ। ਬਾਬਾ ਪ੍ਰਗਟਨਾਥ ਜੀ ਸਾਡੇ ਨਾਲ ਮੌਜੂਦ ਨੇ। ਅ, ਇਹਨਾਂ ਦੇ ਕੋਲ ਵੀ ਦੋ ਗੱਲਾਂ ਜ਼ਰੂਰ, ਦੋ ਵਚਨ ਸੁਣਾਂਗੇ। ਕੀ ਗੱਲਬਾਤ ਆ, ਕੀ ਕਾਰਨ ਹੈ ਜੀ ਬਾਬਾ ਜੀ?
ਅ, ਜੋ ਬੋਲੇ ਸੋ ਨਿਰਭੈ। ਪ੍ਰਭੂ ਵਾਲਮੀਕ ਮਹਾਰਾਜ ਕੀ ਜੈ। ਅਸੀਂ ਅੱਜ ਬਾਪੂ ਲਾਲ ਬਾਦਸ਼ਾਹ ਦਰਬਾਰ ਦੇ ਉੱਤੇ ਸਾਈਂ ਹੰਸਰਾਜ ਜੀ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ, ਕਿਉਂਕਿ ਪ੍ਰਭੂ ਵਾਲਮੀਕ ਜੀ ਮਹਾਰਾਜ ਦਾ ਬਹੁਤ ਪ੍ਰਾਚੀਨ ਤੀਰਥ ਹੈ ਔਰ ਜਿਸ ਤੀਰਥ ਨਾਲ ਸਾਡੇ ਇਸ ਦੇਸ਼ ਦੇ ਪੱਚੀ ਕਰੋੜ ਵਾਲਮੀਕ ਸਮਾਜ ਦੀ ਆਸਥਾ ਜੁੜੀ ਹੈ ਔਰ ਸਾਰੇ ਲੋਕ ਪ੍ਰਭੂ ਵਾਲਮੀਕ ਜੀ ਮਹਾਰਾਜ ਦੇ ਦਰਸ਼ਨ ਕਰਨ ਜਾਂਦੇ ਹੈ। ਔਰ ਲਗਭਗ ਮੈਂ ਤਾਂ ਕਹਿਣਾ ਕਿ ਇਸ ਦੇਸ਼ ਦੇ ਸੌ ਕਰੋੜ ਆਬਾਦੀ ਹੈ ਜਿਹੜੀ ਭਗਵਾਨ ਰਾਮ ਨੂੰ ਮੰਨਦੀ ਹੈ।
ਉਹ ਸਾਰੇ ਦੇ ਸਾਰੇ ਮਥੁਰਾ ਤੋਂ, ਗੋਕੁਲ ਤੋਂ, ਹਰਿਦੁਆਰ ਤੋਂ ਜਿਹੜੇ ਬੜੇ ਬੜੇ ਆਚਾਰੀਆ ਭਗਵਾਨ ਵਾਲਮੀਕ ਜੀ ਮਹਾਰਾਜ ਦੇ ਤੀਰਥ ਦਰਸ਼ਨ ਕਰਨ ਵਾਸਤੇ ਆਉਂਦੇ ਆ, ਕਿਉਂਕਿ ਇਸ ਜਗ੍ਹਾ ਤੇ ਪ੍ਰਮਾਤਮਾ ਵਾਲਮੀਕ ਮਹਾਰਾਜ ਰਮਾਇਣ ਦੀ ਲ- ਰਚਨਾ ਕੀਤੀ ਹੈ। ਇੱਥੇ ਲਵ ਕੁਸ਼ ਦਾ ਅਵਤਾਰ ਹੋਇਆ, ਇਸ ਜਗ੍ਹਾ ਤੇ ਸੀਤਾ ਨੇ ਬਨਵਾਸ ਕੱਟਿਆ ਹੈਗਾ ਤੇ ਉਹਨਾਂ ਦੀ ਜਿਹੜੀਆਂ ਪ੍ਰਮਾਤਮਾ ਵਾਲਮੀਕ ਜੀ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਜਿੱਥੇ ਸਾਰੇ ਸੰਸਾਰ ਨੂੰ ਸਤਿਗੁਰੂ ਦਿੰਦੇ ਸਨ, ਤੇ ਅਸੀਂ ਕਹਿੰਦੇ ਹਾਂ ਕਿ ਉਹ ਬਾਣੀ ਜਿਹੜੀ ਉਹਦਾ ਪ੍ਰਸਾਰਨ ਹੋਵੇ ਇਸ ਤੋਂ, ਔਰ ਸਾਰੇ ਜਿਸ ਤਰ੍ਹਾਂ ਸ੍ਰੀ ਦਰਬਾਰ ਸਾਹਿਬ ਤੋਂ ਹੁੰਦਾ ਉਸ ਤਰ੍ਹਾਂ ਇੱਥੇ ਭਗਵਾਨ ਜੀ ਦਾ ਕੀਰਤਨ ਹੋਵੇ, ਸਤਸੰਗ ਹੋਵੇ ਔਰ ਜਿਹੜੇ ਅਧੂਰੇ ਕਾਰਜ ਪਏ ਆ ਪ੍ਰਮਾਤਮਾ ਵਾਲਮੀਕ ਮਹਾਰਾਜ ਦੇ, ਉਹ ਹੋਣੇ ਚਾਹੀਦੇ ਆ। ਇਹ ਸਰਕਾਰ ਨੂੰ ਕਰਨੇ ਚਾਹੀਦੇ ਸੀ ਤੇ ਚਾਰ ਸਾਲ ਹੋ ਗਿਆ ਸਰਕਾਰ ਬਣੀ ਨੂੰ ਔਰ ਅੱਜ ਤੱਕ ਸ਼ਰਾਈਨ ਬੋਰਡ ਦੀ ਇੱਕ ਵੀ ਮੀਟਿੰਗ ਨਹੀਂ ਹੋਈ। ਔਰ ਜਿੰਨੀ ਵਾਰੀ ਅਸੀਂ ਜੀਐਮ ਨੂੰ ਮਿਲਦੇ ਹਾਂ, ਡੀਸੀ ਨੂੰ ਮਿਲਦੇ ਹਾਂ, ਸਾਨੂੰ ਇਹ ਜਵਾਬ ਦਿੰਦਾ ਹੈਗਾ ਕਿ ਸਰਕਾਰ ਨਾਲ ਗੱਲ ਚੱਲ ਰਹੀ ਹੈ, ਸ਼ਰਾਈਨ ਬੋਰਡ ਨਾਲ ਅਸੀਂ ਵਿਚਾਰ ਕਰ ਰਹੇ ਹੈਗੇ ਹਾਂ, ਪਰ ਹੋਇਆ ਕੁਝ ਨਹੀਂ ਹੈਗਾ। ਅਸੀਂ ਬਹੁਤ ਦੁਖੀ ਇਸ ਗੱਲ ਤੋਂ ਹੈਗਾ। ਤੇ ਜਿਹੜੇ ਉੱਥੇ ਕਾਰਜ ਹੈਗੇ ਆ, ਜਿੱਦਾਂ ਕਾਰ ਪਾਰਕਿੰਗ ਚਾਲੂ ਹੋਣੀ, ਫੋਰਮਾਂ ਦੇ ਵਿੱਚ ਭਗਵਾਨ ਵਾਲਮੀਕ ਜੀ ਮਹਾਰਾਜ ਦੀਆਂ ਜਿਹੜੀ ਹਿਸਟੋਰੀਕਲ ਹਿਸਟਰੀ ਜਿਹੜੀ ਹੈ ਉਹਨਾਂ ਦੀ ਲੱਗਣੀ ਸੀ ਦੀ, ਉਹ ਵੀ ਨਹੀਂ ਲੱਗੀ ਹੈਗੀ। ਫਿਰ ਉੱਥੇ ਇੱਕ ਰੈਸਟੋਰੈਂਟ ਹੈਗਾ, ਉਹ ਚਾਲੂ ਨਹੀਂ ਹੋਇਆ। ਲੰਗਰ ਹਾਲ ਦੀ ਅਵਸਥਾ ਉੱਥੇ ਬਿਲਕੁਲ ਜ਼ੀਰੋ ਹੈ, ਜਿਹਦੇ ਕਿ ਅਸੀਂ ਅੱਠ ਅੱਠ ਲੱਖ ਦੀ ਇੱਕ ਮਸ਼ੀਨ ਅਸੀਂ ਰੋਟੀਆਂ ਪਕਾਉਣ ਵਾਲੀ ਦਿੱਤੀ ਹੈਗੀ ਔਰ ਕਮ ਸੇ ਕਮ ਦੋ ਢਾਈ ਲੱਖ ਦੇ ਭਾਂਡੇ ਦਿੱਤੇ। ਫਿਰ ਉਸ ਜਗ੍ਹਾ ਤੇ ਅਸੀਂ ਢਾਈ ਲੱਖ ਦੇ ਪਰਦੇ ਲਵਾਏ ਤੇ ਉਸ ਤੋਂ ਬਾਅਦ ਅਸੀਂ ਮਸ਼- ਮੂਰਤੀ ਨੂੰ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਸ ਟਾਈਮ ਤਿੰਨ ਚਾਰ ਲੱਖ ਰੁਪਏ ਦਾ ਲਾ ਕੇ ਅਸੀਂ ਉੱਥੇ ਸ- ਦੁਬਾਰਾ ਤੋਂ ਸੋਨਾ ਚੜਵਾਇਆ। ਪ੍ਰਭਾਤ ਰਾਏ ਜੋ ਮੂਰਤੀਕਾਰ ਉਹਨੂੰ ਬੁਲਾਇਆ ਗਿਆ। ਅਸੀਂ ਤੇ ਕਾਫੀ ਸੇਵਾ ਕਰਦੇ ਰਹੇ, ਪਰ ਸਰਕਾਰ ਵੱਲੋਂ ਜਿਹੜਾ ਅ, ਅਸੀਂ ਗੱਲ ਕਰਦੇ ਹਾਂ, ਸਰਕਾਰ ਕਹਿੰਦੀ ਹੈ ਕਰਦੇ ਹਾਂ, ਡੀ ਸਾਹਿਬ ਕਹਿੰਦੇ ਅਸੀਂ ਕਰਦੇ ਹਾਂ, ਪਰ ਕਰਦੇ ਕਰਾਉਂਦੇ ਕੁਛ ਨਹੀਂ। ਅਸੀਂ ਬਹੁਤ ਦੁਖੀ ਹਾਂ ਡੀਸੀ ਕੋਲੋਂ ਵੀ ਤੇ ਜੀਐਮ ਤੋਂ ਕੋਲੋਂ ਵੀ ਹੈਗਾ ਤੇ ਸਰਕਾਰ ਤਾਂ ਧਿਆਨ ਹੀ ਨਹੀਂ ਦਿੰਦੀ, ਪਤਾ ਨਹੀਂ ਕਿਹੜੇ ਕੰਮਾਂ 'ਚ ਰੁੱਝੀ ਹੋਈ ਹੈ। ਇਸ ਕਰਕੇ ਜੇਕਰ ਸਰਕਾਰ ਉੱਥੇ ਪ੍ਰਭੂ ਵਾਲਮੀਕ ਜੀ ਮਹਾਰਾਜ ਤੀਰਥ ਵੱਲ ਧਿਆਨ ਨਾ ਦੇਵੇਗੀ ਤੇ ਅਸੀਂ ਪੰਜਾਬ ਦੇ ਵਿੱਚ ਵੱਡਾ ਅੰਦੋਲਨ ਕਰਾਂਗੇ ਤੇ ਉਹਦਾ ਸਰਕਾਰ ਨੂੰ ਇਲੈਕਸ਼ਨਾਂ ਦੇ ਵਿੱਚ ਜੋ ਜ਼ਮਾਨਾ ਭੁਗਤਣਾ ਪਊਗਾ ਹੈਗਾ। ਸਾਡਾ ਸਮਾਜ ਵਿਰੋਧਤਾ ਕਰੂਗਾ ਕਿ ਸਾਡੇ ਮਹਾਰਾਜ ਦੀ ਬੇਅਦਬੀ ਕਰਦੇ, ਸਾਡੇ ਵੀ ਕਰਦੇ ਬੇਅਦਬੀ ਹੈਗਾ। ਇਸ ਕਰਕੇ ਸਰਕਾਰ ਸਾਡੇ ਤੀਰਥ ਵੱਲ ਧਿਆਨ ਦੇਵੇ, ਅਧੂਰੇ ਕੰਮਾਂ ਨੂੰ ਪੂਰੇ ਕਰੇ ਤੇ ਉੱਥੇ ਜਿਹੜਾ ਜੀਐਮ ਹੈਗਾ ਉਹਨੂੰ ਹਟਾ ਕੇ ਉੱਥੇ ਨਵਾਂ ਕੋਈ ਜੀਐਮ ਪ੍ਰਭੂ ਵਾਲਮੀਕ ਜੀ ਮਹਾਰਾਜ ਦਾ ਸੇਵਾਦਾਰ ਹੋਵੇ, ਜਿਹੜਾ ਉੱਥੇ ਔਨ ਟਾਈਮ ਡਿਊਟੀ ਦੇਵੇ, ਕਿਉਂਕਿ ਜੀਐਮ ਦਾ ਪੰਦਰਾਂ ਪੰਦਰਾਂ ਦਿਨ ਵੜਦਾ ਨਹੀਂ ਉੱਥੇ। ਉੱਥੇ ਜੋ ਦੇਖਦੇ ਹਾਂ ਜੀਐਮ ਕਦੇ ਇੱਥੇ ਗਿਆ, ਵਿਆਹ ਤੇ ਗਿਆ ਹੈਗਾ, ਕਦੇ ਭੋਗ ਤੇ ਗਿਆ ਹੈਗਾ, ਇਦਾਂ ਦੇ ਉੱਥੇ ਜੀਐਮ ਸਾਡਾ ਹੈਗਾ। ਤਾਂ ਸਭ ਜੀਐਮ ਚੰਗਾ ਲੱਗੇ ਹੈਗਾ। ਜੇ ਨਹੀਂ ਸਰਕਾਰ ਚਲਾ ਸਕਦੀ ਤੇ ਉਹ ਸ਼ਰਾਈਨ ਬੋਰਡ ਨੂੰ ਤੋੜਤਾ ਜਾਵੇ ਤੇ ਉਹ ਮਹਾਰਾਜ ਸ- ਵਾਲਮੀਕ ਸਮਾਜ ਦੇ ਤੇ ਸਾਡੇ ਵਾਲਮੀਕ ਸੰਤਾਂ ਦੇ ਹਵਾਲੇ ਕਰਤਾ ਜਾਵੇ। ਅਸੀਂ ਆਪਣੇ ਢੰਗ ਨਾਲ ਚਲਾਵਾਂਗੇ। ਜੇ ਸਰਕਾਰ ਦੀ ਉਹਦੇ ਚ ਆਸਥਾ ਨਹੀਂ, ਸਰਕਾਰ ਉਸ 'ਚ ਇੰਟਰਫੇਅਰ ਨਹੀਂ ਕਰਨਾ ਚਾਹੁੰਦੀ, ਤਾਂ ਅਸੀਂ ਚੰਗਾ ਅਸੀਂ ਚੰਗਾ- ਅਸੀਂ ਤਾਂ ਕਹਿੰਦੇ ਹਾਂ ਸਰਕਾਰ ਜਲਦੀ ਤੋੜੇ, ਸਾਨੂੰ ਦੇਵੇ, ਅਸੀਂ ਆਪਣੇ ਹਿਸਾਬ ਨਾਲ ਇਸ ਤੀਰਥ ਨੂੰ ਚਲਾਵਾਂਗੇ। ਸਾਡੀ ਏਡੀ ਵੱਡੀ ਆਬਾਦੀ ਹੈਗੀ ਹੈ ਔਰ ਸਾਡਾ ਇੱਕ ਹੀ ਤੀਰਥ ਪੂਰੇ ਇੰਡੀਆ ਵਿੱਚ ਹੈਗਾ ਤੇ ਉਹਨੂੰ ਵੀ ਸਰਕਾਰ, ਪੰਜਾਬ ਸਰਕਾਰ ਜਿਹੜੀ ਹੈ ਇਗਨੋਰ ਕਰ ਰਹੀ ਹੈ, ਉਹਦੀ ਬੇਅਦਬੀ ਕਰ ਰਹੀ ਹੈਗੀ ਹੈ। ਇਸ ਕਰਕੇ ਅਸੀਂ ਅੱਜ ਪਦਮ ਸ੍ਰੀ ਹੰਸਰਾਜ ਹੰਸ ਜੀ ਜੋ ਸੇਵਾਦਾਰ ਹੈ ਬਾਪੂ ਲਾਲ ਬਾਦਸ਼ਾਹ ਦਰਬਾਰ ਜੀ ਦੇ, ਅਸੀਂ ਉਹਨਾਂ ਨੂੰ ਵੀ ਇੱਕ ਮੰਗ ਪੱਤਰ ਦੇਣ ਆਏ ਹਾਂ ਕਿ ਮਾਨਯੋਗ ਜਿਹੜੇ ਸਾਡੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੈ, ਉਹਨਾਂ ਨਾਲ ਸਾਡੇ ਮਹਾਂਪੁਰਸ਼ਾਂ ਦੀ ਤੇ ਉਹਨਾਂ ਨੂੰ ਉਹਨਾਂ ਨੂੰ ਮੀਟਿੰਗ ਕਰਾਈ ਜਾਵੇ, ਤਾਂ ਕਿ ਅਸੀਂ ਦੱਸਣਾ ਚਾਹੁੰਦੇ ਤੀਰਥ ਬਾਰੇ। ਜੇ ਨਹੀਂ ਕਰ ਸਕਦੇ ਤਾਂ ਇਹਨੂੰ ਤੋੜਤਾ ਜਾਵੇ ਹੈਗਾ। ਇਸ ਤੋਂ ਨਾ ਬਣਿਆ ਤਾਂ ਅਸੀਂ ਗਵਰਨਰ ਨੂੰ ਮਿਲਾਂਗੇ ਹੈਗਾ।
ਚੇਅਰਮੈਨ ਨੇ ਅ, ਜਿਹੜੇ ਕਿ ਅ, ਡੇਰਾ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਪਵਨ ਗਿੱਲ ਜੀ, ਉਹਨਾਂ ਕੋਲੋਂ ਵੀ ਜਾਣਾਂਗੇ ਕਿ ਕੀ ਪੂਰੀ ਗੱਲਬਾਤ ਹੈ ਜੀ।
ਅੱਜ ਮਿਤੀ ਤੀਹ ਛੇ ਨੂੰ ਭਗਵਾਨ ਵਾਲਮੀਕੀ ਆਸ਼ਰਮ ਦਾ ਸਾਈਨ ਬੋਰਡ ਦੇ ਮੈਂਬਰ ਸਾਹਿਬਾਨ ਔਰ ਸਾਡੇ ਪੂਜਨੀਏ ਬਾਬਾ ਪ੍ਰਗਟਨਾਥ ਜੀ ਦੀ ਰਹਿਨੁਮਾਈ ਥੱਲੇ ਇੱਕ ਸ਼ਿਸ਼ਟ ਮੰਡਲ ਜਿਹੜਾ ਹੈਗਾ, ਉਹ ਸਾਈਂ ਹੰਸ ਦਰਵੇਸ਼ ਜੀ ਨੂੰ, ਐਮਪੀ ਸਾਹਿਬ ਨੂੰ ਮਿਲਿਆ। ਉਹਦੇ ਵਿੱਚ ਜਦੋਂ ਅਸੀਂ ਉਸ ਵਾਲਮੀਕੀ ਤੀਰਥ ਦੇ ਬਾਰੇ 'ਚ ਸੁਣਿਆ ਤੇ ਬੜਾ ਮਨ ਨੂੰ ਦੁੱਖ ਲੱਗਾ ਕਿ ਐਡਾ ਵਧੀਆ ਉਹ ਰਾ- ਵਾਲਮੀਕੀ ਤੀਰਥ ਹੋਵੇ ਔਰ ਉਹਦੀ ਉਸਾਰੀ, ਉਹਦਾ ਕੋਈ ਲੁੱਕ ਆਫਟਰ ਨਾ ਕੀਤੀ ਜਾਵੇ ਤੇ ਬੜੇ ਸ਼ਰਮ ਦੀ ਗੱਲ ਵਾ। ਪਰ ਮੈਂ ਸਾਈਂ ਹੰਸ ਜੀ ਨੂੰ, ਐਮਪੀ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਵੀ ਜਿਹੜਾ ਇਹ ਸ਼ਿਸ਼ਟ ਮੰਡਲ ਮਿਲਿਆ ਆ, ਤੁਸੀਂ ਫੌਰੀ ਤੌਰ ਦੇ ਉੱਤੇ ਚਾਹੇ ਉਹ ਸੀਐਮ ਸਾਹਿਬ ਨੂੰ, ਚਾਹੇ ਉਹ ਪੀਐਮ ਸਾਹਿਬ ਨੂੰ, ਇਹ ਸ਼ਿਸ਼ਟ ਮੰਡਲ ਸਾਰਾ ਮਿਲ ਕੇ ਤੇ ਫੌਰੀ ਤੌਰ ਤੇ ਜਿਹੜਾ ਇਹਦਾ ਜਿਹੜਾ ਉਸਾਰੀ ਦਾ ਕੰਮ ਆ, ਜਿਹੜੇ ਰੁਕੇ ਹੋਏ ਕੰਮ ਆ, ਪੂਰੇ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਹੈ ਉਹ ਇਸ ਟਰ- ਅਹ ਉਹਨੂੰ ਦੂਸਰੇ ਨੂੰ, ਸਾਈਨ ਬੋਰਡ ਨੂੰ ਤੁਰੰਤ ਜਿਹੜਾ ਆ ਉਹ ਚੇਂਜ ਕੀਤਾ ਜਾਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਅ, ਵਾਲਮੀਕੀ ਆਸ਼ਰਮ ਆ, ਇਹ ਨਮੂਨੇ ਦਾ ਆਸ਼ਰਮ ਬਣੇ, ਤਾਂ ਕਿ ਵਾਲਮੀਕੀ ਸਮਾਜ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਬਣੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਥੇ ਉਸ ਸ਼ਿਸ਼ਟ ਮੰਡਲ ਦਾ, ਜਿਹੜੇ ਬਾਬਾ ਜੀ ਦੀ ਰਹਿਨੁਮਾਈ ਥੱਲੇ ਸ਼ਿਸ਼ਟ ਮੰਡਲ ਆਇਆ, ਇਹਨਾਂ ਦਾ ਬਹੁਤ ਇੱਥੇ ਆਇਆਂ ਦਾ ਸਵਾਗਤ ਕਰਦਾ ਔਰ ਉਮੀਦ ਕਰਦਾ ਵੀ ਇਹ ਫੌਰੀ ਤੌਰ ਤੇ ਜਿਹੜੇ ਆ ਹੰਸਰਾਜ ਜੀ ਹੰਸ ਐਮਪੀ ਸਾਹਿਬ ਜ਼ਰੂਰ ਕਰਵਾ ਦੇਣਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ welcome ਕਰਦਾ।
ਇਹ ਸੀ ਸਾਡੇ ਨਾਲ ਸ਼੍ਰੀ ਪਵਨ ਗਿੱਲ ਜੀ। ਇਹ ਜਿਹੜਾ ਸਮੂਹ ਵਾਲਮੀਕ ਭਾਈਚਾਰਾ ਜਾਂ ਸਮੂਹ ਸਾਧੂ ਸਮਾਨ ਸੰਤ ਸਮਾਜ ਜਿਹੜੇ ਅੱਜ ਪਦਮ ਸ਼੍ਰੀ ਹੰਸਰਾਜ ਹੰਸ ਜੀ ਨੂੰ ਇੱਕ ਜਿਹੜਾ ਅ, ਵਾਲਮੀਕ ਸ- ਸਥਾਨ ਆ, ਉਹਦੀ ਦੇਖ ਰੇਖ ਪੂਰੀ ਤਰ੍ਹਾਂ ਨਹੀਂ ਹੋ ਰਹੀ। ਇਹਨਾਂ ਨੇ ਅੱਜ ਇੱਕ ਮੰਗ ਪੱਤਰ ਦਿੱਤਾ ਆ ਪਦਮ ਸ਼੍ਰੀ ਹੰਸਰਾਜ ਜੀ ਹੰਸ ਐਮਪੀ ਜੀ ਨੂੰ। ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾਈਆਂ, ਗੱਲਬਾਤ ਕੀਤੀ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।